D M D ਵਰਗੀ ਖੌਫਨਾਕ ਬਿਮਾਰੀ ਦਾ ਸ਼ਿਕਾਰ ਹੋਇਆ ਇਹ ਬੱਚਾ। ਸਤਾਈ ਕਰੋੜ ਦੱਸਿਆ ਜਾ ਰਿਹਾ ਇਲਾਜ ਦਾ ਖਰਚਾ। ਅੱਠ ਸਾਲਾ ਮਾਸੂਮ ਲੜ ਰਿਹਾ ਜ਼ਿੰਦਗੀ ਮੌਤ ਦੀ ਜੰਗ। ਮਾਂ ਤੋਂ ਨਹੀਂ ਜਰਿਆ ਜਾਂਦਾ ਬੱਚੇ ਦੇ ਰੋਗ ਦਾ ਦੁੱਖ। ਇਲਾਜ ਦੇ ਲਈ ਮਾਂ ਨੇ ਲਗਾਈ ਮਦਦ ਦੀ ਗੁਹਾਰ।
ਅੱਜ ਅਸੀਂ ਤੁਹਾਨੂੰ ਅੱਠ ਸਾਲ ਦੇ ਇੱਕ ਇਹੋ ਜਿਹੇ ਬੱਚੇ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਨੂੰ ਬਚਾਉਣ ਦੇ ਲਈ ਕਰੀਬ ਸਤਾਈ ਕਰੋੜ ਰੁਪਏ ਚਾਹੀਦਾ। D M D ਨਾਮ ਨਾਮਕ ਇੱਕ ਬਿਮਾਰੀ ਨਾਲ ਉਹ ਜ਼ਰੂਰ ਗ੍ਰਸਤ ਹੈ। ਅੱਠ ਸਾਲ ਦੀ ਉਮਰ ਹੈ, ਜਦੋਂ ਉਹ ਚਾਰ ਸਾਲ ਦਾ ਸੀ ਤੇ ਉਸਦੇ ਮਾਪਿਆਂ ਨੂੰ ਇਸ ਬਿਮਾਰੀ ਦਾ ਪਤਾ ਲੱਗਾ। ਸੋ ਮਾਪੇ ਜ਼ਰੂਰ ਸਾਡੇ ਨਾਲ ਮੌਜੂਦ ਹੈ। ਬੱਚੇ ਦੇ ਪਿਤਾ ਤੇ ਦਾਦਾ ਜੀ ਫੌਜ ਦੇ ਵਿੱਚ ਦੇਸ਼ ਦੀ ਰੱਖਿਆ ਦੇ ਵਿੱਚ ਤੈਨਾਤ ਹੈ। ਦਾਦਾ ਜੀ ਰਿਟਾਇਰ ਹੋ ਚੁੱਕੇ ਹੈ, ਲੇਕਿਨ ਪਿਤਾ ਅੱਜ ਵੀ ਦੇਸ਼ ਦੇ ਲੋਕਾਂ ਦੀ ਬਾਰਡਰਾਂ ਦੇ ਵਿੱਚ ਰੱਖਿਆ ਜ਼ਰੂਰ ਕਰ ਰਹੇ ਹੈ। ਸੋ ਬੱਚਾ ਵੀ ਇਸ਼ਮੀਤ ਸਾਡੇ ਨਾਲ ਮੌਜੂਦ ਹੈ, ਅੱਠ ਸਾਲ ਦਾ ਬੱਚਾ ਵਾ। ਸੋ ਕਰੀਬ ਜਦੋਂ ਚਾਰ ਸਾਲ ਦਾ ਸੀ, ਉਸ ਵੇਲੇ ਇਸ ਦੇ ਮਾਪਿਆਂ ਨੂੰ ਪਤਾ ਲੱਗਾ। ਸੋ ਉਸ ਤੋਂ ਬਾਅਦ ਇਸ ਦਾ ਲਗਾਤਾਰ ਦਿੱਲੀ ਦੇ ਹਸਪਤਾਲਾਂ ਦੇ ਵਿੱਚ ਇਲਾਜ ਕੀਤਾ ਜਾ ਰਿਹਾ। ਸੋ ਇਸ਼ਮੀਤ ਦੀ ਮਾਤਾ ਜੀ ਸਾਡੇ ਨਾਲ ਮੌਜੂਦ ਹੈ। ਮੈਮ, D M D ਨਾਮਕ ਬਿਮਾਰੀ ਹੈ, ਇਹ ਡਾਕਟਰ ਨਾਲ ਗੱਲ ਕੀਤੀ, ਕਿਵੇਂ ਤੁਹਾਨੂੰ ਪਤਾ ਲੱਗਾ? ਜਦੋਂ ਡਾਕਟਰ ਨਾਲ ਗੱਲ ਕੀਤੀ ਤੇ ਡਾਕਟਰ ਦਾ ਕੀ ਜਵਾਬ ਸੀ ਉਸ ਵੇਲੇ?
ਇਸ ਬਿਮਾਰੀ ਦਾ ਨਾਮ D M D ਹੈ, ਜਿਹਨੂੰ ਪੂਰੀ ਤਰੀਕੇ ਨਾਲ ਆਪਾਂ ਡੁਸ਼ੈਨ ਮਸਕੂਲਰ ਡਿਸਟ੍ਰੋਫੀ ਕਹਿੰਦੇ ਆ। ਜਦੋਂ ਮੇਰਾ ਬੇਟਾ ਚਾਰ ਸਾਲ ਦਾ ਸੀ, ਉਦੋਂ ਮੈਂ ਆਪਣੇ ਪਿੰਡ ਗਈ ਹਾਂ, ਆਪਣੇ ਘਰ, ਹਿਮਾਚਲ ਮੇਰਾ ਘਰ ਆ, ਮੇਰੇ ਪੇਕੇ ਆ। ਉੱਥੇ ਜਦੋਂ ਮੇਰੇ ਪੇਰੈਂਟਸ ਨੇ, ਜਦੋਂ ਮੇਰੇ ਫੈਮਿਲੀ ਮੈਂਬਰਸ ਹੈ, ਪਹਿਲਾਂ ਤੋਂ ਲੋਕੀ ਮੈਨੂੰ ਕਹਿੰਦੇ ਸੀ ਕਿ ਮੇਰਾ ਬੇਟਾ ਤੁਰਦਾ ਥੋੜਾ ਵਿੰਗੇ ਤਰੀਕੇ ਨਾਲ ਆ, ਤੇ ਬਟ ਮੈਂ ਕਦੀ ਗੌਰ ਨਹੀਂ ਕੀਤਾ। ਬਟ ਜਦੋਂ ਉੱਥੇ ਵੀ ਜਾ ਕੇ ਮੈਨੂੰ ਸਾਰਿਆਂ ਨੇ ਕਿਹਾ ਕਿ ਨਹੀਂ, ਬੇਟਾ ਥੋੜਾ ਡਿੱਗ ਰਿਹਾ ਆ, ਕਿਉਂ ਇਦਾਂ ਕਿਉਂ ਕਰ ਰਿਹਾ, ਤੂੰ ਇੱਕ ਵਾਰੀ ਵਿਖਾ। ਤੇ ਮੈਂ ਉੱਥੇ ਹਿਮਾਚਲ ਆਰਮੀ ਹਸਪੀਟਲ ਲੈ ਕੇ ਗਈ। ਉੱਥੇ ਮੈਂ ਵਿਖਾਇਆ ਕਿ ਹਾਂ ਬਈ, ਇਦਾਂ ਬੇਟੇ ਦੀ ਕੰਡੀਸ਼ਨ ਆ, ਤੇ ਡਾਕਟਰ ਨੇ ਇਹਨੂੰ ਐਕਸਰਸਾਈਜ਼ ਕਰਾਈ, ਇਹਦੀ ਟ੍ਰੀਟਮੈਂਟ ਵਗੈਰਾ ਵੇਖ ਕੇ ਇਹਨਾਂ ਨੇ ਮੈਨੂੰ ਕਿਹਾ ਕਿ ਹਾਂ, ਉਹਨਾਂ ਨੂੰ ਕੋਈ ਸ਼ੱਕ ਹੋ ਰਿਹਾ ਹੈ, ਜੈਨੇਟਿਕ ਕੋਈ ਬਿਮਾਰੀ ਹੁੰਦੀ ਹੈ। ਬਟ ਉਹ ਆਂਦੇ ਕਿ ਉਹਨਾਂ ਨੇ ਮੈਨੂੰ ਕਿਹਾ ਕਿ ਬਸ ਨਾ ਹੀ ਹੋਵੇ ਤੇ ਚੰਗਾ ਹੈ। ਉਹਨਾਂ ਨੇ ਇਹਦੇ ਟੈਸਟ ਵਗੈਰਾ ਕੀਤੇ, ਪਰ ਜਦੋਂ ਇਹਦੀ ਰਿਪੋਰਟ ਆਈ ਤੇ ਪੋਜ਼ਿਟਿਵ ਆਇਆ, ਤੇ ਫਿਰ ਉਹਨਾਂ ਨੇ ਸਾਨੂੰ ਦੱਸਿਆ, ਤੇ ਇਹ ਸਾਡੇ ਲਈ ਬਹੁਤ ਹੀ ਮਤਲਬ ਸ਼ੌਕਿੰਗ ਨਿਊਜ਼ ਸੀ ਕਿ ਕਦੀ ਆਪਾਂ ਇਸ ਬਿਮਾਰੀ ਬਾਰੇ ਸੋਚਿਆ ਨਹੀਂ ਸੀ, ਕਦੀ ਸੁਣਿਆ ਨਹੀਂ ਸੀ। ਤੇ ਜਦੋਂ ਇਹ ਪਤਾ ਲੱਗੀ ਕਿ ਬਿਮਾਰੀ ਨਾਮ ਦੀ ਵੀ ਕੋਈ ਚੀਜ਼ ਹੈ, ਤੇ ਫਿਰ ਆਪਾਂ ਉਹਨਾਂ ਨੇ ਸਾਨੂੰ ਰੈਫਰ ਕੀਤਾ ਗਿਆ। ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਜਿੰਨਾ ਛੇਤੀ ਹੋ ਸਕਦੇ ਆ ਦਿੱਲੀ ਚੱਲ ਜਾਓ, ਕਿਉਂਕਿ ਉੱਥੇ ਆਰ ਐਨ ਆਰ ਤੇ ਏਮਸ ਵ ਸਭ ਤੋਂ ਵੱਡਾ ਹਸਪੀਟਲ ਹੈ, ਉਹੀ ਸਾਨੂੰ ਪੂਰੀ ਤਰੀਕੇ ਨਾਲ ਇਸ ਬਿਮਾਰੀ ਬਾਰੇ ਦੱਸ ਸਕਦੇ ਆ। ਮੇਰੇ ਹਸਬੈਂਡ ਉਸ ਟਾਈਮ ਤੇ ਪੋਸਟਡ ਸੀ ਆਊਟਸਾਈਡ, ਤੇ ਮੈਂ ਆਪਣੇ ਸਹੁਰੇ ਸਾਹਿਬ ਨਾਲ ਰਹਿੰਦੀ ਸੀ। ਤੇ ਉਹਨਾਂ ਨੇ ਜਦੋਂ ਮੈਨੂੰ ਮੈਂ ਉਹਨਾਂ ਨੂੰ ਫੋਨ ਕੀਤਾ, ਉਹਨਾਂ ਲਈ ਵੀ ਇਹ ਬਹੁਤ ਹੀ ਦੁੱਖ ਭਰੀ ਨਿਊਜ਼ ਸੀ। ਉਹ ਉਸੇ ਟਾਈਮ ਆ ਗਏ। ਆਪਾਂ ਉਸੇ ਟਾਈਮ, ਕੋਵਿਡ ਦਾ ਟਾਈਮ ਸੀ, ਆਪਣੇ ਬੱਚੇ ਨੂੰ ਲੈ ਕੇ ਆਰ ਐਨ ਆਰ ਗਏ। ਉਹਨਾਂ ਨੇ, ਡਾਕਟਰ ਨੇ ਸਾਨੂੰ ਸਮਝਾਇਆ ਕਿ ਇਹ ਬਿਮਾਰੀ ਲੱਖ ਬੱਚਿਆਂ ਤੋਂ ਕਿਸੇ ਇੱਕ ਬੱਚੇ ਨੂੰ ਹੁੰਦੀ ਹੈ, ਜਿਹ 'ਚ ਬੱਚਿਆਂ ਦੇ ਮਾਸਪੇਸ਼ੀ ਕਮਜ਼ੋਰ ਹੋ ਜਾਂਦੇ ਆ ਤੇ ਉਸ ਤੋਂ ਬਾਅਦ ਹੌਲੀ ਹੌਲੀ ਕੰਮ ਕਰਨਾ ਬੰਦ ਹੋ ਜਾਂਦੇ ਆ। ਵੱਧ ਤੋਂ ਵੱਧ ਅੱਠ ਜਾਂ ਨੌ ਸਾਲ ਦੀ ਉਮਰ 'ਚ ਬੱਚਾ ਮੰਜੇ 'ਤੇ ਆ ਜਾਂਦਾ ਹੈ। ਉਸ ਤੋਂ ਬਾਅਦ ਬਸ ਉਸਦੀ ਆਪਣੇ ਦਿਨ ਗਿਣਦਾ ਆ ਕਿ ਹਾਂ ਬਈ, ਉਹਦੀ ਉਮਰ ਕਦੋਂ ਖਤਮ ਹੋ ਜਾਏ, ਉਹਨੂੰ ਆਪ ਨਹੀਂ ਪਤਾ ਹੁੰਦਾ।
ਬਸ ਇੱਕ ਵੇਖਦਾ ਰਹਿਣਾ ਟਾਈਮ ਕਿ ਹਾਂ ਬਈ ਟਾਈਮ ਕਦੋਂ ਖਤਮ ਹੋ ਰਿਹਾ ਹੈ ਜ਼ਿੰਦਗੀ ਦਾ।
ਅਹ ਫਿਰ ਡਾਕਟਰਾਂ ਦੁਆਰਾ ਇਲਾਜ ਲਈ ਕੀ ਦੱਸਿਆ ਗਿਆ, ਕਿਵੇਂ ਇਲਾਜ ਇਸ ਦਾ ਪੋਸੀਬਲ ਹੋਏਗਾ?
ਉਹਨਾਂ ਨੇ ਕਿਹਾ ਕਿ ਇਹਦਾ ਕੋਈ ਇਲਾਜ ਨਹੀਂ ਹੈ। ਜਦੋਂ ਇਹ ਚਾਰ ਸਾਲ ਦਾ ਹੀ, ਜਦੋਂ ਆਪਾਂ ਪਹਿਲਾਂ ਪਹਿਲਾਂ ਵਿਖਾਇਆ, ਉਦੋਂ ਆਂਹਦੇ ਸੀ ਕਿ ਕੋਈ ਇਲਾਜ ਨਹੀਂ ਹੈਗਾ, ਇਹ ਲਾ ਇਲਾਜ ਬਿਮਾਰੀ ਹੈ, ਇਹਦੇ 'ਚ ਬਸ ਬੱਚੇ ਦੀ ਸੇਵਾ ਕਰ ਸਕਦੇ ਆ। ਤੇ ਜਦੋਂ ਇਹ ਗੱਲ ਇੱਕ ਮਾਂ ਨੂੰ ਪਤਾ ਲੱਗਦੀ ਹੈ ਤੇ ਉਹਦੇ ਲਈ ਤੇ ਬਸ ਖਤਮ ਹੋਣ ਵਾਲੀ ਗੱਲ ਆ। ਪਰ ਫਿਰ ਵੀ ਸਾਰਿਆਂ ਨੇ, ਮੇਰੇ ਸੱਸ ਨੇ, ਮੇਰੇ ਸਹੁਰਾ ਸਾਹਿਬ ਨੇ ਮੈਨੂੰ ਕਿਹਾ ਕਿ ਨਹੀਂ, ਹਿੰਮਤ ਨਹੀਂ ਹਾਰਨੀ, ਰੱਬ ਹੈਗਾ ਆ ਤੇ ਰੱਬ 'ਤੇ ਭਰੋਸਾ ਰੱਖ ਕੇ ਬਸ ਨਾ ਜਪੋ, ਕੁਛ ਨਾ ਕੁਛ ਰਾਹ ਜ਼ਰੂਰ ਮਿਲੇਗਾ। ਤੇ ਉਹ ਗੱਲ ਸੱਚ ਹੋਈ। ਅੱਜ ਪੰਜ ਸਾਲ ਬਾਅਦ ਜਦੋਂ ਡਾਕਟਰ ਨੇ ਸਾਨੂੰ ਇੱਕ ਰਾਹ ਵਿਖਾਇਆ ਆ ਕਿ ਇਸ ਬਿਮਾਰੀ ਦਾ ਟਰੀਟਮੈਂਟ ਹੈਗਾ ਆ, ਪਰ ਫੋਰਨ ਕੰਟਰੀ 'ਚ ਹੈ ਤੇ ਉਸ ਟਰੀਟਮੈਂਟ ਨੂੰ ਹਿੰਦੁਸਤਾਨ ਲਿਆਉਣ ਦੇ ਸਤਾਈ ਕਰੋੜ ਰੁਪਏ ਲੱਗਣਗੇ। ਤੇ ਅੱਜ ਆਪਾਂ ਇਸੇ ਗੱਲ ਦੀ ਗੁਹਾਰ ਸਾਰਿਆਂ ਨੂੰ ਲਾ ਰਹੇ ਹਾਂ ਕਿ ਜੇ ਆਪਾਂ ਨੂੰ ਰੱਬ ਨੇ ਰਾਹ ਦਿਖਾਤਾ ਆ ਤੇ ਬਸ ਸਾਡੀ ਮਦਦ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਮੇਰੇ ਬੱਚੇ ਨੂੰ ਬਚਾਉਣ ਲਈ ਅੱਗੇ ਆਓ ਤੇ ਦ- ਇਹ ਵਿਖਾਓ ਕਿ ਹਾਂ ਵੀ ਇਸ ਦੁਨੀਆ 'ਚ ਇਨਸਾਨੀਅਤ ਹਜੇ ਵੀ ਹੈਗੀ ਆ। ਵੱਡਿਆਂ ਦੀ ਤੇ ਗੱਲ ਵੱਖਰੀ ਆ, ਇਹ ਤੇ ਨਿੱਕਾ ਜਿਹਾ ਬੱਚਾ ਆ, ਇਹਨੂੰ ਤੇ ਸਾਰਿਆਂ ਦੀ ਲੋੜ ਆ। ਵੱਡੇ ਬਜ਼ੁਰਗ ਤੋਂ ਲੈ ਕੇ ਹਰ ਇੱਕ ਬੱਚਾ ਇਹਦੀ ਮਦਦ ਕਰਨ ਲਈ ਅੱਗੇ ਆਵੇ ਤੇ ਬਹੁਤ ਵਧੀਆ ਆ।
ਮੈਮ, ਇਸ ਭਾਰਤ ਦੇਸ਼ ਦੇ ਵਿੱਚ ਬਹੁਤ ਇਹੋ ਜਿਹੇ ਲੋਕ ਹੈ ਜਿਹੜੇ ਮਦਦ ਕਰਦੇ ਹੈ। ਤੁਹਾਡੀ ਵੀ ਮਦਦ ਸਾਨੂੰ ਵਿਸ਼ਵਾਸ ਹੈ ਕਿ ਜ਼ਰੂਰ ਹੋਏਗੀ। ਇੱਕ ਬਹੁਤ ਵੱਡੀ ਰਕਮ ਹੁੰਦੀ ਹੈ ਸਤਾਈ ਕਰੋੜ ਰੁਪਈਆ। ਅਗਰ ਤੁਹਾਡੇ ਪੈਸੇ ਕਿਸੇ ਨੇ ਖਾਤੇ ਦੇ ਵਿੱਚ ਪਾਣੇ ਹੋਣ ਜਾਂ ਕਿਸੇ ਨੇ ਮਦਦ ਕਰਨੀ ਹੋਏ ਤੇ ਕਿਵੇਂ ਉਹ ਕਰ ਸਕਦਾ ਵਾ?
ਆਪਾਂ ਅ, ਇੱਕ ਜਦੋਂ ਆਪਾਂ ਨੂੰ ਕੁਝ ਪਤਾ ਨਹੀਂ, ਫਿਰ ਸਾਨੂੰ ਕਿਸੇ ਆਰਮੀ ਦੇ ਹੀ ਕੋਈ ਹੀ ਉਹਨਾਂ ਨੇ ਦੱਸਿਆ ਸੀ ਕਿ ਇੰਨੀ ਵੱਡੀ ਅਮਾਊਂਟ ਆਪਣੇ ਖਾਤੇ 'ਚ ਤਾਂ ਕੋਈ ਨਾ ਤੇ ਤੁਹਾਡੇ ਪਾਏਗਾ, ਨਾ ਤੇ ਉਹਨਾਂ ਨੂੰ ਭਰੋਸਾ ਹੋਏਗਾ। ਪਰ ਇੰਪੈਕਟ ਗੁਰੂ ਇੱਕ ਕਰਾਊਡ ਫੰਡਿੰਗ ਹੁੰਦੀ ਹੈ। ਕਰਾਊਡ ਫੰਡਿੰਗ ਵਿੱਚ ਇਹ ਪੈਸਾ ਬੱਚੇ ਦਾ ਇੱਕ ਅਲੱਗ ਜਿਹਾ ਖਾਤਾ ਬਣਦਾ ਹੈ, ਉਹਦੇ 'ਚ ਜਾਂਦੇ ਤੇ ਉਹ ਪੈਸਾ ਜਦੋਂ ਇਕੱਠਾ ਹੋ ਜਾਂਦਾ ਹੈ, ਸਿੱਧਾ ਉਸੇ ਜਗ੍ਹਾ ਥਾਂ 'ਤੇ ਜਾਂਦਾ, ਉਸੇ ਹਸਪੀਟਲ ਨੂੰ ਮਿਲਦਾ ਜਿੱਥੇ ਬੱਚੇ ਦਾ ਇਲਾਜ ਹੋਣਾ ਹੈ। ਇੱਥੇ ਸਾਡਾ ਕੁਛ ਨਹੀਂ ਹੋ ਸਕਦਾ। ਇਹਦੇ ਲਈ ਆਪਾਂ ਇਹਦਾ ਇੱਕ ਕਰਾਊਡ ਫੰਡਿੰਗ ਸਟਾਰਟ ਕਰਾਈ ਹੈ ਇੰਪੈਕਟ ਗੁਰੂ ਤੋਂ, ਜਿੱਥੇ ਇਹ ਲਿੰਕ ਸਭ ਕੁਛ ਹੈਗਾ, ਇਹਦੇ ਵਿੱਚ ਸਾਰੀ ਇਨਫੋਰਮੇਸ਼ਨ ਹੈ, ਇਹਦਾ ਅਕਾਊਂਟ ਨੰਬਰ, ਬੱਚੇ ਦਾ ਸਭ ਕੁਛ ਹੈ। ਜਦੋਂ ਤੁਸੀਂ ਆਹ ਇਨਫੋਰਮੇਸ਼ਨ ਪਾਓਗੇ, ਬੱਚੇ ਦਾ ਨਾਂ ਆਏਗਾ। ਅਤੇ ਸਭ ਤੋਂ ਪਹਿਲੀ ਚੀਜ਼ ਇੱਥੇ ਆਹ ਚੀਜ਼ ਵਧੀਆ ਕਿ ਤੁਸੀਂ ਲਾਈਵ ਵੇਖ ਸਕਦੇ ਹੋ ਕਿ ਕਿੰਨੇ ਕੁ ਪੈਸੇ ਆ ਚੁੱਕੇ ਆ ਤੇ ਕੌਣ ਕੌਣ ਪੈਸੇ ਪਾ ਰਿਹਾ। ਜੇ ਤੁਸੀਂ ਇੱਕ ਰੁਪਿਆ ਵੀ ਪਾਓਗੇ, ਉਹ 'ਚ ਵੀ ਵਿਖਾਈ ਦੇਗਾ ਤੁਸੀਂ ਪੈਸੇ ਪਾਏ ਆ ਜਾਂ ਇਹ 'ਚ ਪੈਸੇ ਆਏ ਆ। ਇਹ 'ਚ ਕੋਈ ਮਤਲਬ ਫਰੋਡ ਵਗੈਰਾ ਬਿਲਕੁਲ ਨਹੀਂ ਕਰ ਸਕਦਾ, ਨਾ ਇਹ 'ਚ ਕਿਸੇ ਦਾ ਕੁਛ ਹੋ ਸਕਦਾ। ਨਾਲੇ ਮੈਂ ਇਹ 'ਚ ਆਪਣਾ ਨੰਬਰ ਮੈਂਸ਼ਨ ਕੀਤਾ ਹੈ। ਕਈ ਲੋਕੀ ਕਹਿੰਦੇ ਆ ਕਿ ਸਕੈਨਰ ਨਹੀਂ ਚੱਲ ਰਿਹਾ, ਕਈ ਵਾਰੀ ਹੋ ਜਾਂਦਾ ਸਰਵਰ ਡਾਊਨ ਹੋ ਜਾਂਦਾ, ਤੇ ਉਹ ਮੈਨੂੰ ਫੋਨ ਕਰਦੇ ਆ। ਤੇ ਕਈ ਲੋਕੀ ਜਿਨ੍ਹਾਂ ਨੂੰ ਨਹੀਂ ਭਰੋਸਾ ਹੁੰਦਾ, ਉਹ ਮੈਨੂੰ ਫੋਨ ਕਰਕੇ ਬੱਚੇ ਨੂੰ ਵੇਖਣ ਨੂੰ ਕਹਿੰਦੇ ਆ। ਮੈਂ ਬੱਚੇ ਦੀ ਕੰਡੀਸ਼ਨ ਵਿਖਾਉਂਦੀ ਆ, ਕਿਉਂਕਿ ਮੈਂ ਸਮਝ ਸਕਦੀ ਹਾਂ ਕਿ ਲੋਕਾਂ ਦੇ ਅੰਦਰ ਇੱਕ ਡਰ ਜਿਹਾ ਹੈ ਅੱਜ ਦੀ ਤਕਨੀਕ ਨੂੰ ਵੇਖ ਕੇ, ਪਰ ਇੱਕ ਮਾਂ ਲਈ ਭਾਵੇਂ ਕੁਛ ਵੀ ਹੋ ਜਾਏ, ਉਹਦੇ ਬੱਚੇ ਲਈ ਜ਼ਿੰਦਗੀ ਬਹੁਤ ਬਹੁਤ ਮਾਇਨੇ ਰੱਖਦੀ ਹੈ ਅਤੇ ਮੇਰੇ ਲਈ ਮੇਰਾ ਬੱਚਾ ਹੀ ਸਭ ਕੁਛ ਹੈ। ਅਤੇ ਮੈਨੂੰ ਭਰੋਸਾ ਆ ਕਿ ਕੋਈ ਤੇ ਕੋਈ, ਕਿਉਂਕਿ ਕਈ ਵਾਰੀ ਇੱਦਾਂ ਸੁਪਨਿਆਂ 'ਚ ਵੀ ਆਉਂਦਾ ਕਿ ਨਹੀਂ, ਕਿਸੇ ਨੇ ਮੇਰਾ ਪੱਲਾ ਫੜਿਆ ਹੈ, ਕਿਸੇ ਨੇ ਕਿਹਾ ਕਿ ਨਹੀਂ, ਮੈਂ ਪੂਰਾ ਖਰਚਾ ਚੁੱਕੂੰਗਾ ਜਾਂ ਇੰਨੀ ਮਦਦ ਕਰੂੰਗਾ, ਕਿਉਂਕਿ ਸਤਾਈ ਕਰੋੜ ਦੋ ਰੁਪਏ ਤੋਂ ਤਾਂ ਪੂਰਾ ਹੋਣਾ ਨਹੀਂ ਹੈ। ਕੋਈ ਮੈਨੂੰ ਜਿੰਨੇ ਵੀ ਭਾਵੇਂ ਉਹਦੀ ਸ਼ਰਧਾ ਆ, ਪਰ ਜਿੰਨੇ ਲੋਕਾਂ ਨੂੰ ਇਸ ਗੱਲ ਦਾ ਪਤਾ ਲੱਗੇਗਾ ਅਤੇ ਜਿੰਨੇ ਕੋਈ ਮੈਂ ਸੈਲੀਬ੍ਰਿਟੀ ਹੋ ਸਕਦੇ ਜਾਂ ਕੋਈ ਵੀ ਹੋ ਸਕਦਾ, ਕਈ ਆਪਣੇ ਰਿਟਾਇਰ ਆਰਮੀ ਆਫਿਸਰ ਵੀ ਹੈ, ਜਿੱਦਾਂ ਕਿ ਮੈਂ ਕਿਹਾ ਕਿ ਸਾਡੀ ਤਿੰਨ ਪੀੜ੍ਹੀਆਂ ਆਰਮੀ 'ਚ ਹੈ, ਕੋਈ ਵੀ ਹੋ ਸਕਦੇ ਜੇ ਜਿਹੜੀ ਜੇ ਨਿਊਜ਼ ਵੇਖ ਰਹੇ ਆ, ਉਹ ਮੇਰੀ ਮਦਦ ਕਰਨ, ਇਹੀ ਸਮਝ ਕੇ ਕਰ ਲੈਣ ਕਿ ਇਹ ਫੌਜੀ ਆ ਅਤੇ ਇੱਕ ਫੌਜੀ ਨੂੰ ਆਪਣੇ ਅੱਜ ਦੇਸ਼ ਤੋਂ ਇਹੀ ਉਮੀਦ ਹੈ ਕਿ ਉਹਦਾ ਬੱਚਾ ਬਚਾ ਲੈਣ, ਉਹਦੀ ਇੱਕ ਜੀਣ ਦੀ ਉਮੀਦ ਬਚਾ ਲੈਣ, ਕਿਉਂਕਿ ਬੱਚੇ ਤੋਂ ਜ਼ਿਆਦਾ ਕੋਈ ਉਮੀਦ ਨਹੀਂ ਹੈ ਜੀਣ ਦੀ।
ਜੇ ਗੱਲ ਕਰੀਏ ਤੇ ਅ, ਜਦੋਂ ਤੁਹਾਨੂੰ ਬੱਚੇ ਦੀ ਇਸ ਬਿਮਾਰੀ ਬਾਰੇ ਪਤਾ ਲੱਗਾ ਸੀ D M D ਵਾਲੇ, ਉਸ ਵੇਲੇ ਰਾਹ ਜ਼ਰੂਰ ਮੁਸ਼ਕਲ ਸੀ ਤੁਹਾਡੇ ਲਈ। ਉਸ ਵੇਲੇ ਬੜੀ ਖਿਆਲ ਮਨ ਚ ਆਉਂਦੇ ਆ ਕਿ ਕਿਵੇਂ ਹੋਏਗਾ, ਸਤਾਈ ਕਰੋੜ ਰੁਪਈਆ ਇੱਕ ਬਹੁਤ ਵੱਡੀ ਰਕਮ ਹੁੰਦੀ। ਹੁਣ ਲੱਗਦਾ ਹੈ ਕਿ ਹੁਣ ਅ, ਰਾਹ ਥੋੜਾ ਜਿਹਾ ਆਸਾਨ ਹੋਇਆ ਵਾ?
ਭਾਜੀ, ਸਭ ਤੋਂ ਪਹਿਲੀ ਗੱਲ ਤਾਂ ਮੈਂ ਇਹ ਦੱਸੂੰਗੀ ਕਿ ਜਦੋਂ ਪਤਾ ਹੁੰਦਾ ਨਾ ਕਿ ਇਹਦਾ ਕੋਈ ਇਲਾਜ ਨਹੀਂ, ਉਦੋਂ ਆਪਾਂ ਨੂੰ ਉਮੀਦ ਹੁੰਦੀ ਹੈ ਕਿ ਇਲਾਜ ਆ ਜਾਏਗਾ। ਜਦੋਂ ਪਤਾ ਲੱਗ ਜਾਂਦਾ ਹੈ ਕਿ ਇਲਾਜ ਆ ਗਿਆ ਆ ਅਤੇ ਆਪਾਂ ਇਲਾਜ ਕਰਾਉਣਾ ਆ, ਅਤੇ ਉਹ ਚੀਜ਼ ਸਾਡੇ ਲਈ ਹੋਰ ਜ਼ਿਆਦਾ ਮੁਸ਼ਕਿਲ ਹੋ ਜਾਂਦੀ ਹੈ ਕਿ ਕਰਨਾ ਹੀ ਹੈ। ਰਾਤ ਨੀਂਦਰ ਨਹੀਂ ਆਉਂਦੀ, ਬਿਲਕੁਲ ਨਹੀਂ ਆਉਂਦੀ। ਰਾਤ ਢਾਈ ਵਜੇ, ਤਿੰਨ ਵਜੇ ਉੱਠ ਕੇ ਮੈਂ ਆਪਣਾ ਬੱਚਾ ਵੇਖਦੀ ਹਾਂ, ਮੇਰੇ ਨਾਲ ਹੀ ਹੈ ਨਾ, ਮੇਰੇ ਨਾਲ ਹੀ ਪਿਆ ਆ, ਕਿਤੇ ਦੂਰ ਤਾਂ ਨਹੀਂ ਹੋ ਗਿਆ। ਅਤੇ ਫਿਰ ਉਮੀਦ ਕਰਦੀ ਹਾਂ, ਫਿਰ ਬਾਬਾ ਜੀ ਦੇ ਅੱਗੇ ਹੱਥ ਜੋੜਦੀ ਹਾਂ ਕਿ ਬਾਬਾ ਜੀ, ਕੁਛ ਵੀ ਕਰ ਦਿਉ, ਬਸ ਪੈਸਾ ਪੂਰਾ ਕਰਾ ਦਿਉ, ਕਿਉਂਕਿ ਅੱਜ ਕੱਲ੍ਹ ਦੇ ਜ਼ਮਾਨੇ 'ਚ ਪੈਸੇ ਪੈਸਾ ਹੈਗਾ ਹੈ, ਇਨਸਾਨ ਦੀ ਵੈਲਿਊ ਹੈਗੀ ਹੈ, ਉਹ ਜ਼ਿੰਦਾ ਆ। ਪੈਸਾ ਨਹੀਂ ਹੈਗਾ ਤਾਂ ਕੁਛ ਵੀ ਨਹੀਂ ਹੈਗਾ। ਅਤੇ ਮੈਨੂੰ ਇਸ ਟਾਈਮ 'ਤੇ ਪੈਸਿਆਂ ਦੀ ਬਹੁਤ ਲੋੜ ਹੈ, ਭਾਵੇਂ ਉਹਦੇ ਲਈ ਮੈਨੂੰ ਆਪਣੀ ਝੋਲੀ ਫੈਲਾ ਕੇ ਲੋਕਾਂ ਤੋਂ ਮੰਗਣਾ ਪਵੇ, ਕਿਤੇ ਵੀ ਮੰਗਣਾ ਪਵੇ, ਮੈਂ ਮੰਗਣ ਨੂੰ ਤਿਆਰ ਆ। ਕੋਈ ਅਗਰ ਰੱਬ ਮੈਨੂੰ ਇਹ ਵੀ ਆਉਂਦਾ ਨਾ ਕਿ ਮੈਂ ਆਪਣੀ ਜ਼ਿੰਦਗੀ ਤੋਂ ਬਦਲੇ ਆਪਣੇ ਬੱਚੇ ਦੀ ਜ਼ਿੰਦਗੀ ਦੇ ਸਕਦੀ, ਤਾਂ ਮੈਂ ਉਹਦੇ ਲਈ ਵੀ ਤਿਆਰ ਸੀ, ਪਰ ਉਹ ਨਹੀਂ ਮੇਰੇ ਤੋਂ ਰੱਬ ਨੇ ਮੰਗਿਆ। ਪਰ ਮੇਰਾ ਇਮਤਿਹਾਨ ਇਹੀ ਵੱਡਾ ਆ ਅਤੇ ਮੇਰੇ ਹਸਬੈਂਡ ਦਾ ਵੀ, ਜੋ ਕਿ ਕਦੀ ਇੱਕ ਫੌਜੀ ਕਦੀ ਕਿਸੇ ਦੇ ਅੱਗੇ ਹਾਰਦਾ ਨਹੀਂ, ਪਰ ਆਪਣੀ ਔਲਾਦ ਦੇ ਅੱਗੇ ਹਾਰ ਚੁੱਕੇ ਆ ਅਤੇ ਉਹ ਵੀ ਆਪਣੇ ਬੱਚੇ ਲਈ ਮਜਬੂਰ ਆ। ਉਹ ਵੀ ਰਾਤ ਰਾਤ ਉੱਠ ਕੇ ਆਪਣੇ ਬੱਚੇ ਲਈ ਮੰਗਦੇ ਆ ਅਤੇ ਅੱਜ ਉਹਨਾਂ ਨੂੰ ਆਪਣੇ ਦੇਸ਼ ਵਾਸੀਆਂ ਦੀ ਲੋੜ ਆ। ਜੇ ਕੋਈ ਸੁਣ ਰਿਹਾ ਆ, ਕੋਈ ਜਿਨ੍ਹਾਂ ਜੋ ਮਦਦ ਕਰ ਸਕਦੇ ਆ, ਖੁੱਲ੍ਹ ਕੇ ਮਦਦ ਕਰੋ। ਮੇਰੇ ਬੱਚੇ ਲਈ ਟਾਈਮ ਬਹੁਤ ਘ ਘੱਟ ਆ ਅਤੇ ਮੈਂ ਆਪਣੇ ਬੱਚੇ ਤੋਂ ਬਗੈਰ ਨਹੀਂ ਜੀ ਸਕਦੀ ਹਾਂ। ਮੇਰੇ ਹਸਬੈਂਡ ਅਤੇ ਮੇਰੇ ਜੀਣ ਦਾ ਵਜੂਦ ਖਤਮ ਹੋ ਜਾਏਗਾ। ਨਾਲੇ ਇੰਨੇ ਸਾਲ ਮੇਰੀ ਜਿਹੜੀ ਪੀੜ੍ਹੀ ਨੇ ਸੇਵਾ ਕੀਤੀ ਹੈ, ਉਹ ਵੀ ਵਿਅਰਥ ਜਾਏਗੀ, ਕਿਉਂਕਿ ਆਪਾਂ ਤਾਂ ਇਹੀ ਸੋਚਿਆ ਸੀ ਕਿ ਆਉਣ ਵਾਲੇ ਸਮੇਂ 'ਚ ਮੇਰਾ ਬੇਟਾ ਵੀ ਫੌਜ 'ਚ ਜਾਏਗਾ, ਕਿਉਂਕਿ ਮੇਰੇ ਬੇਟੇ ਨੂੰ ਵੀ ਫੌਜ 'ਚ ਜਾਣ ਦਾ ਹੀ ਸ਼ੌਂਕ ਆ।
ਤੇ ਦੇਸ਼ ਵਾਸੀਓ, ਪਲੀਜ਼ ਮੇਰੀ ਮਦਦ ਕਰੋ। ਕੋਈ ਮੇਰੀ ਵੇਖ ਰਿਹਾ ਹੈ ਵੀਡੀਓ, ਜਿਨ੍ਹਾਂ ਨੂੰ ਪਤਾ ਲੱਗ ਸਕਦਾ ਹੈ ਜਾਂ ਕੋਈ ਦੱਸ ਸਕਦਾ ਕਿਸੇ ਵੱਡੇ ਸੈਲੀਬ੍ਰਿਟੀ ਨੂੰ ਜਾਂ ਕਿਸੇ ਬ- ਵੱਡੇ ਲੋਕੇ ਨੂੰ ਲੋਕਾਂ ਨੂੰ ਦੱਸ ਸਕਦੇ, ਤਾਂ ਪਲੀਜ਼ ਦੱਸੋ। ਮੈਂ ਆਪਣਾ ਨੰਬਰ ਵੀ ਇੱਥੇ ਦਿੱਤਾ ਆ, ਮੈਨੂੰ ਫੋਨ ਕਰੋ। ਮੈਂ ਆਪਣੇ ਬੱਚੇ ਨੂੰ ਵੀ ਲੈ ਕੇ ਆ ਸਕਦੀ ਹਾਂ, ਵਿਖਾ ਸਕਦੀ ਹਾਂ। ਮੇਰੇ ਹਸਬੈਂਡ ਜਿੱਥੇ ਕਹਿਣਗੇ ਉੱਥੇ ਆ ਕੇ ਉਹਨਾਂ ਨੂੰ ਮਿਲ ਸਕਦੇ ਆ, ਪਰ ਪਲੀਜ਼ ਮੇਰੇ ਬੱਚੇ ਦੀ ਹੈਲਪ ਕਰੋ ਪਲੀਜ਼।
ਸੋ ਅ, ਬੱਚੇ ਦੇ ਦਾਦਾ ਜੀ ਵੀ ਸਾਡੇ ਨਾਲ ਮੌਜੂਦ ਹੈ। ਸਰ, ਤੁਸੀਂ ਇੰਨੇ ਸਾਲ ਫੌਜ 'ਚ ਰਹਿ ਕੇ ਦੇਸ਼ ਦੀ ਸੇਵਾ ਕੀਤੀ, ਦੇਸ਼ ਦੇ ਲੋਕਾਂ ਦੀ ਸੇਵਾ ਕੀਤੀ, ਅੱਜ ਉਹੀ ਲੋਕਾਂ ਦੀ, ਦੇਸ਼ ਵਾਸੀਆਂ ਦੀ ਤੁਹਾਨੂੰ ਜ਼ਰੂਰਤ ਹੈ।
ਬਿਲਕੁਲ, ਜਿੱਦਾਂ ਤੁਸੀਂ ਦੱਸਿਆ ਵੀ ਦੇਸ਼ ਦੀ ਸੇਵਾ ਕੀਤੀ, ਮੈਂ ਵੀ ਫੌਜ ਦੇ ਵਿੱਚ ਅਠਾਈ ਸਾਲ ਲਾ ਕੇ ਪੈਨਸ਼ਨ ਆਇਆ ਔਰ ਮੇਰੇ ਦੋਵੇਂ ਬੱਚੇ ਆਰਮੀ 'ਚ ਆ। ਮੈਂ ਦੇਸ਼ ਵਾਸੀਆਂ ਅੱਗੇ ਇਹੋ ਮੇਰੀ ਅਰਜ਼ੋਈ ਹੈ, ਅਰਜ਼ ਹੈ, ਪ੍ਰਾਰਥਨਾ ਕਿ ਵੱਧ ਤੋਂ ਵੱਧ ਮੇਰੇ ਬੱਚੇ ਦੀ, ਪੋਤੇ ਦੀ, ਅਸ਼ਮੀਤ ਦੀ ਵੱਧ ਤੋਂ ਵੱਧ ਅੱਗੇ ਆਣ ਕੇ ਹੈਲਪ ਕਰਨ, ਤਾਂ ਕਿ ਇਸ ਨੂੰ ਜਿਹੜੀ ਬਿਮਾਰੀ ਦੇ ਨਾਲ, ਡੀਐਮਡੀ ਬਿਮਾਰੀ ਦੇ ਨਾਲ ਗ੍ਰਸਤ ਆ, ਉਹਦਾ ਇਲਾਜ ਹੋ ਸਕੇ ਔਰ ਮੈਂ ਧੰਨਵਾਦੀ ਹੋਵਾਂਗਾ।
ਹੁਣ ਤੱਕ ਲੋਕਾਂ ਦਾ ਕਿੰਨਾ ਸਾਥ ਮਿਲਿਆ? ਜੇ ਅਸੀਂ ਗੱਲ ਕਰੀਏ ਸੈਲੀਬ੍ਰਿਟੀ ਦੀ, ਤੇ ਪਿਛਲੇ ਦਿਨੀ ਇੱਕ ਅੰਮ੍ਰਿਤਸਰ ਦੀ ਇੱਕ ਸਿੰਗਰ ਦੀ ਅ, ਜਿਹੜੀ ਅ, ਬੇਟੀ ਸੀ ਅ, ਗੁਰਮੀਤ ਬਾਵਾ, ਉਹਨਾਂ ਦੀ ਵੀ ਇੱਕ ਸੈਲੀਬ੍ਰਿਟੀ ਅਕਸ਼ੇ ਕੁਮਾਰ ਨੇ ਮਦਦ ਕੀਤੀ ਸੀ। ਕਿੰਨੀ ਕੁ ਦੇਸ਼ ਵਾਸੀਆਂ ਦਾ ਸਾਥ ਮਿਲਿਆ ਤੇ ਕਿੰਨੀ ਕੁ ਆਸ਼ਾਵਾਂ ਵੇ ਤੁਹਾਨੂੰ ਸੈਲੀਬ੍ਰਿਟੀ ਤੋਂ?
ਸੈਲੀਬ੍ਰੇਟ ਤੋਂ ਸਾਨੂੰ ਬਹੁਤ ਆਸ਼ਾਵਾਂ ਕਿ ਜੇ ਜੇ- ਜੇ ਉਹਨਾਂ ਤੱਕ ਸਾਡੀ ਇਹ ਬੇਨਤੀ ਪਹੁੰਚੇਗੀ ਤਾਂ ਉਹ ਸਾਡੇ ਅੱਗੇ ਆ ਕੇ ਵੱਧ ਤੋਂ ਵੱਧ ਸਾਡੀ ਮਦਦ ਕਰਨਗੇ। ਔਰ ਮੈਂ ਇੰਡੀਅਨ ਆਰਮੀ, ਦੇਸ਼ ਵਾਸੀਆਂ ਤੇ ਔਰ ਆਪਣੇ ਪੰਜਾਬ ਗੌਰਮੈਂਟ ਜਾਂ ਆਪਣੇ ਸੈਂਟਰ ਗੌਰਮੈਂਟ ਤੇ ਵੀ ਮੈਨੂੰ ਭਰੋਸਾ ਕਿ ਉਹ ਮੇਰੀ ਵੀ ਵੱਧ ਤੋਂ ਵੱਧ ਅੱਗੇ ਆ ਕੇ ਮਦਦ ਕਰਨਗੇ, ਤਾਂ ਕਿ ਮੈਂ ਆਪਣੇ ਬੱਚੇ ਅ, ਪੋਤੇ ਦੀ ਅ, ਜਿਹੜੀ ਬਿਮਾਰੀ ਆ ਉਹਦਾ ਇਲਾਜ ਕਰਾ ਸਕਾਂ, ਕਿਉਂਕਿ ਇਹਦਾ ਇਲਾਜ ਜਿਹੜਾ ਵਾ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਕਮ ਸੇ ਕਮ ਸਤਾਈ ਕਰੋੜ ਦਾ ਖਰਚਾ, ਜੋ ਕਿ ਇੱਥੇ ਨਹੀਂ, ਇਹ ਯੂ ਐਸ ਏ ਦੇ ਵਿੱਚ ਆ ਔਰ
ਕੀ ਇੰਜੈਕਸ਼ਨ ਹੈ ਕੋਈ?
ਇੰਜੈਕਸ਼ਨ ਇਹ ਤੇ ਹੁਣ ਮਤਲਬ ਇੰਜੈਕਸ਼ਨ ਵੀ ਆ, ਬਾਕੀ ਇਹਦਾ ਕੋਈ ਥੈਰੇਪੀ ਵੀ ਹੈ ਇਹੋ ਜਿਹੀ ਹੈ ਜਿਹੜੀ ਕਿ ਇਹਦਾ ਇਲਾਜ ਉਹ ਤੇ ਹੁਣ ਡਾਕਟਰਾਂ ਦੇ ਨਾਲ ਗੱਲ ਕਰਕੇ, ਜਿਹੜਾ ਡਾਕਟਰ ਜਿਹੜੀ ਗੁਲਾਟੀ ਹੈ ਏਮਸ ਦੀ ਡਾਕਟਰ ਆ, ਉਹਨਾਂ ਦੇ ਨਾਲ ਫਾਈਨਲ ਮੀਟਿੰਗ ਹੋਏਗੀ, ਲੜਕੀ ਕ- ਕਰੇਗੀ ਤੇ ਔਰ ਇਹ ਪਤਾ ਚੱਲੇਗਾ ਕਿ ਕੀ ਕੀ ਇਹਨਾਂ ਦਾ ਉਹ ਇਲਾਜ ਦੇ ਵਿੱਚ ਕੀ ਕੀ ਇਹਨਾਂ ਦੇ ਟੀਕੇ ਲੱਗ, ਇੰਜੈਕਸ਼ਨ ਆ ਕੇ ਜਾਂ ਉਹਨਾਂ ਦੀ ਕੋਈ ਫਿਜ਼ੀਓਥੈਰੇਪੀ ਹੈ ਜਾਂ ਇਹਨਾਂ ਦੀ ਕੋਈ ਆਪਰੇਸ਼ਨ ਹੋਣਾ।
ਮੈਮ, ਆਖਰੀ ਸਵਾਲ, ਕਿੰਨੀ ਦੇਰ ਹੋ ਗਈ ਬੱਚਾ ਹਸਪੀਟਲ 'ਚ ਦਾਖਲ ਹੈ ਤੇ ਬੱਚਾ ਘਰ ਕਦੋਂ ਆਉਂਦਾ ਵਾ?
ਸਰ, ਇਹ ਤੇ ਰੈਗੂਲਰ ਇਹਦੀ ਫਿਜ਼ੀਓਥੈਰੇਪੀ ਚੱਲਦੀ ਹੈ, ਉਹ ਆਪਾਂ ਇੱਕ ਦਿਨ ਵੀ ਨਾਗਾ ਨਹੀਂ ਕਰ ਸਕਦੇ। ਬੱਚਾ ਜਦੋਂ ਬੋਰ ਫੀਲ ਕਰਦਾ ਹੈ ਜਾਂ ਫਿਰ ਉਹਨੂੰ ਲੱਗਦਾ ਹੈ ਕਿ ਨਹੀਂ, ਆਪਾਂ ਨੂੰ, ਅਸੀਂ ਅੱਜ ਤੋਂ ਪਹਿਲਾਂ ਚਾਰ ਸਾਲ ਇਹਨੂੰ ਕਦੀ ਇਸ ਬਾਰੇ ਦੱਸਿਆ ਨਹੀਂ, ਕਿਉਂਕਿ ਆਪਾਂ ਨਹੀਂ ਚਾਹੁੰਦੇ ਕਿ ਮੇਰਾ ਬੱਚਾ ਵਕਤ ਤੋਂ ਪਹਿਲਾਂ ਉਮੀਦ ਛੱਡ ਦੇ। ਪਰ ਅੱਜ ਹਾਲਾਤ ਇੱਦਾਂ ਦੇ ਆ ਕਿ ਇੱਕ ਮਾਂ ਨੂੰ ਆਪਣੇ ਬੱਚੇ ਨੂੰ ਸਭ ਕੁਝ ਦੱਸਣਾ ਪੈ ਰਿਹਾ ਆ। ਤੇ ਹੁਣ ਆਪਾਂ ਇਹੀ ਆਂਦੇ ਹਾਂ ਕਿ ਜਦੋਂ ਵੀ ਇਹ ਆਂਦਾ ਹੈ ਤੇ ਇਹਨੂੰ ਖੁਸ਼ ਰੱਖੀਏ, ਜਿੰਨਾ ਹੋ ਸਕਦੇ ਹੈ ਇਹਦੇ ਤੋਂ ਆਹ ਗੱਲ ਲੁਕਾ ਕੇ ਰੱਖੀਏ।
ਕਿ ਇਹਨੂੰ ਇਸ ਬਾਰੇ ਕੁਛ ਨਾ ਪਤਾ ਲੱਗੇ।
ਸੋ ਇੱਕ ਮਾਂ ਦੇ ਹੰਝੂ, ਇੱਕ ਮਾਂ ਦੀ ਉਮੀਦ ਜ਼ਰੂਰ ਦੇਸ਼ ਵਾਸੀਆਂ ਤੋਂ ਬੜਾ ਕੁਝ ਮੰਗ ਰਹੀ ਹੈ। ਮਾਂ ਨੂੰ ਅੱਜ ਵੀ ਆਸ਼ਾ ਹੈ, ਦੇਸ਼ ਵਾਸੀ ਮਦਦ ਦੇ ਵਿੱਚ ਵੀ ਜੁਟੇ ਹੈ, ਕਾਫੀ ਮਦਦ ਆ ਵੀ ਚੁੱਕੀ ਹੈ, ਲੇਕਿਨ ਅੱਜ ਵੀ ਬਹੁਤ ਪੈਸੇ ਦੀ ਜ਼ਰੂਰਤ ਹੈ ਬੱਚੇ ਨੂੰ ਠੀਕ ਕਰਨ ਦੇ ਲਈ। ਸੋ ਆਸ਼ਾਵਾਂ ਜ਼ਰੂਰ ਹੈ ਮਾਂ ਨੂੰ ਦੇਸ਼ ਵਾਸੀਆਂ ਕੋਲ, ਕਿਉਂਕਿ ਉਹਨਾਂ ਦੇ ਜ਼ਿਆਦਾਤਰ ਪਰਿਵਾਰ ਦੇ ਮੈਂਬਰ ਫੌਜ ਦੇ ਵਿੱਚ ਰਹਿ ਕੇ ਦੇਸ਼ ਦੇ ਲੋਕਾਂ ਦੀ ਸੇਵਾ ਕੀਤੀ ਹੈ। ਸੋ ਅੱਜ ਉਸੇ ਦੇਸ਼ ਦੇ ਲੋਕਾਂ ਕੋਲੋਂ ਇੰਤਜ਼ਾਰ ਜ਼ਰੂਰ ਹੈ ਕਿ ਉਹ ਮਦਦ ਕਰਨਗੇ ਤੇ ਉਹਨਾਂ ਦਾ ਬੱਚਾ ਫਿਰ ਤੋਂ ਇੱਕ ਵਾਰੀ ਤੰਦਰੁਸਤ ਹੋਏਗਾ।